ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਵਕ-ਵਕ ਮੁਹਿੰਮ ਚਲਾਈਆਂ ਜਾ ਰਹੀਆਂ ਹਨ ਫਿਰੋਜ਼ਪੁਰ ਵਿੱਚ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਲੋਕਾਂ ਨੂੰ ਜਾਗਰੂਕ ਕਰਨ ਲਈ ਪੂਰੇ ਜ਼ਿਲ੍ਹੇ ਵਿੱਚ ਗ੍ਰਾਮ ਸੁਰੱਖਿਆ ਕਮੇਟੀਆਂ ਦਾ ਗਠਨ ਕੀਤਾ ਜਾ ਰਿਹਾ ਹੈ ਫਿਰੋਜ਼ਪੁਰ ਪੁਲਿਸ ਨੇ ਹਰ ਪਿੰਡ ਵਿੱਚ ਕੁਝ ਵਿਅਕਤੀਆਂ ਦੀ ਚੋਣ ਕਰਕੇ ਨਸ਼ਾ ਵੇਚਣ ਵਾਲੇ ਤੇ ਨਸ਼ਾ ਕਰਨ ਵਾਲਿਆਂ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਅਤੇ ਉਨ੍ਹਾਂ ਨੂੰ ਵਕ-ਵਕ ਥਾਣੇ ਵਿੱਚ ਬੁਲਾ ਕੇ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਜੋ ਨੌਜਵਾਨ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ ਸਰ ਇਹ ਜਿਹੜੀ ਵਿਲੇਜ ਡਿਫੈਂਸ ਕਮੇਟੀ ਬਣੀ ਹੈ ਨਾ ਇਹਦੇ ਵਿੱਚ ਜਿਹੜੇ ਪੁਲਿਸ ਦੇ ਜਿਹੜੇ ਅਫਸਰ ਨੇ ਉਹ ਦਿਨ ਰਾਤ ਇੱਕ ਮਿਹਨਤ ਕਰ ਰਹੇ ਨੇ ਕਿ ਜਿਹੜੀ ਇਹ ਨਸ਼ੇ ਦੀ ਜੜ ਹੈ ਨਾ ਇਹਨਾਂ ਨੂੰ ਖਤਮ ਕੀਤਾ ਜਾਵੇ ਵੇਖੋ ਪੁਲਿਸ ਜਿਹੜੀ ਉਸ ਇੰਨੀ ਕੋ ਟੈਂਸ਼ਨ ਲੈ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਫਸਰ ਜਿਹੜੇ ਨੇ ਘਰ ਘਰ ਜਾ ਕੇ ਜਿਹੜੀਆਂ ਕਮੇਟੀਆਂ ਬਣੀਆਂ ਨੇ ਜ਼ਿਲ੍ਹਾ ਲੈਵਲ ਤੇ ਉਹਨਾਂ ਦੇ ਜਾ ਕੇ ਜਿਹੜੇ ਵੀ ਗਰੁੱਪ ਬਣੇ ਨੇ ਉਹਨਾਂ ਨੂੰ ਜਾ ਕੇ ਜਾਗਰਤ ਕਰ ਰਹੇ ਨੇ ਕਿ ਜਿਹੜੇ ਆਪਣੇ ਬੱਚੇ ਨੇ ਜਿਹੜੇ ਉਹਨਾਂ ਦੀਆਂ ਅੱਗੇ ਦੀ ਅੱਗੇ ਪੀੜੀਆਂ ਖਤਮ ਹੋ ਰਹੀਆਂ ਨੇ ਇਹਨਾਂ ਨੂੰ ਆਪਾਂ ਜੜ ਤੋਂ ਖਤਮ ਕਰੀਏ ਤੇ ਮੈਂ ਇਹ ਸਮਝਦਾ ਜੀ ਕਿ ਲੋਕਾਂ ਨੂੰ ਵੀ ਪੁਲਿਸ ਦਾ ਸਹਿਯੋਗ ਕਰਨਾ ਚਾਹੀਦਾ ਕਿ ਵੇਖੋ ਉਹ ਦਿਨ ਰਾਤ ਆਪਣੇ ਵਾਸਤੇ ਇੰਨਾ ਕੁਝ ਕਰ ਰਹੇ ਨੇ ਤੇ ਜੇ ਆਪਾਂ ਉਹਨਾਂ ਦਾ ਸਹਿਯੋਗ ਨਹੀਂ ਕਰਦੇ ਤੇ ਇਹ ਜਿਹੜੀ ਬੁਰਾਈ ਏ ਇਹਨੂੰ ਜੜ ਤੋਂ ਖਤਮ ਨਹੀਂ ਕਰ ਸਕਦੇ ਮੈਂ ਧੰਨਵਾਦ ਕਰਦਾ ਜੀ ਡੀਐਸਪੀ ਸਾਹਿਬ ਦਾ ਜਿਨ੍ਹਾਂ ਨੇ ਇੱਥੇ ਆਪਣਾ ਐਸਐਸਪੀ ਸਾਹਿਬ ਨੇ ਉਹਨਾਂ ਦੀ ਡਿਊਟੀ ਲਈ ਹੈ ਉਹ ਇਨਸਪੈਕਟਰ ਸਾਹਿਬ ਨੂੰ ਕਹਿ ਰਹੇ ਨੇ ਇਨਸਪੈਕਟਰ ਸਾਹਿਬ ਨੇ ਜਿਹੜੇ ਸਿਟੀ ਦੇ ਔਰ ਜ਼ਿਲ੍ਹਾ ਲੈਵਲ ਦੀ ਜਿੰਨੇ ਵੀ ਫਰਸਪੋਰ ਦੀ ਟੀਮ ਹੈ ਉਹ ਬਹੁਤ ਹੀ ਮਿਹਨਤ ਕਰ ਰਹੇ ਨੇ ਇਸ ਜੜ ਨੂੰ ਖਤਮ ਕਰਨ ਵਾਸਤੇ ਬਹੁਤ ਵਧੀਆ ਜੀ ਆ ਲਈ ਬਹੁਤ ਵਧੀਆ ਹੈ ਇਸ ਦਿਨ ਕੀ ਹੋਊਗਾ ਇਹਨਾਂ ਦਾ ਨਸ਼ਾ ਖਤਮ ਹੋ ਜਾਏਗਾ ਜੀ ਸਾਰਾ ਜੀ ਜਿਹੜੇ ਬੱਚੇ ਮਰਦੇ ਪਏ ਨੇ ਜੀ ਉਹ ਬਚਣਗੇ ਜੀ ਸਾਰੇ ਤੁਸੀਂ ਵੀ ਸਹਿਯੋਗ ਕਰੋਗੇ ਬਹੁਤ ਹਾਂਜੀ ਕਰਾਂਗੇ ਜੀ ਪੂਰਾ ਤਾਲਮੇਲ ਰੱਖਾਂਗੇ ਜੀ ਪੁਲਿਸ ਨਾਲ ਜੀ ਕੀ ਨਾਮ ਹੈ ਤੁਹਾਡਾ ਰੇਤ ਪ੍ਰਕਾਸ਼ ਜੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਦਿਸ਼ਾ ਨਿਰਦੇਸ਼ਾਂ ਤੇ ਹਰੇਕ ਪਿੰਡ ਵਿੱਚ ਵਿਲੇਜ ਲੈਵਲ ਡਿਫੈਂਸ ਕਮੇਟੀ ਬਣਾਈ ਗਈ ਹੈ ਜਿਹਦੇ ਵਿੱਚ ਪਿੰਡ ਦੇ ਹੀ ਪੰਜ ਤੋਂ ਲੈ ਕੇ 10 ਲੋਕਾਂ ਤੱਕ ਇੱਕ ਕਮੇਟੀ ਬਣਾਈ ਗਈ ਹੈ ਜਿਹੜੇ ਵੱਖ-ਵੱਖ ਅਧਾਰਿਆਂ ਨਾਲ ਸੰਬੰਧਤ ਹਨ ਜਿਵੇਂ ਕਿ ਕੋਈ ਬਿਜ਼ਨਸਮੈਨ ਹੈ ਕੋਈ ਖੇਤੀਬਾੜੀ ਕਰਦਾ ਹੈ ਕੋਈ ਨੌਕਰੀ ਕਰਦਾ ਉਹਨਾਂ ਸਾਰਿਆਂ ਦੇ ਨਾਲ ਐਸਐਚਓ ਲੈਵਲ ਤੇ ਡੀਐਸਪੀ ਲੈਵਲ ਤੇ ਅਸੀਂ ਪਿੰਡ-ਪਿੰਡ ਜਾ ਕੇ ਮੀਟਿੰਗ ਕਰਾਂਗੇ। ਔਰ ਇਹਨਾਂ ਕਮੇਟੀ ਦਾ ਬਣਾਉਣ ਦਾ ਮੰਤਵ ਹੀ ਹੈ ਤਾਂਕਿ ਪੁਲਿਸ ਦਾ ਔਰ ਲੋਕਾਂ ਦਾ ਆਪਸ ਦੇ ਵਿੱਚ ਤਾਲਮੇਲ ਵਧੇ, ਸਹਿਯੋਗ ਵਧੇ ਅਤੇ ਪੁਲਿਸ ਨੂੰ ਗਰਾਊਂਡ ਲੈਵਲ ਤੋਂ ਇਨਫੋਰਮੇਸ਼ਨ ਮਿਲੇ ਔਰ ਇਹਨਾਂ ਕਮੇਟੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਅਸੀਂ ਨਸ਼ਿਆਂ ਦੇ ਖਿਲਾਫ ਮਹਿੰਮ ਵੱਢੀ ਹੈ ਉਹਨੂੰ ਅਸੀਂ ਜੜ ਤੋਂ ਖਤਮ ਕਰਾਂਗੇ ਕਿਉਂਕਿ ਇਹ ਇੱਕ ਸਮਾਜਿਕ ਬੁਰਾਈ ਹੈ। ਜਿੰਨਾ ਚਿਰ ਲੋਕਾਂ ਦਾ ਸਹਿਯੋਗ ਨਹੀਂ ਹੁੰਦਾ ਨਾਲ ਇਹ ਖਤਮ ਨਹੀਂ ਕੀਤੀ ਜਾ ਸਕਦੀ ਸਰ ਕੀ ਮਹਿੰਦਾ ਨਾਇਕ ਕੀ ਹੈ ਇਹ ਵਿਲੇਜ ਲੈਵਲ ਡਿਫੈਂਸ ਕਮੇਟੀ ਹੈ ਜਿਹਦੇ ਵਿੱਚ ਅਸੀਂ ਵਿਅਕਤੀਆਂ ਨੂੰ ਆਪਣੇ ਨਾਲ ਜੋੜਿਆ ਹੈ ਔਰ ਖਾਸ ਕਰਕੇ ਫਿਰੋਜ਼ਪੁਰ ਪੁਲਸ ਨੇ ਮੈਡਮ ਮੁਖੀ ਐਸਐਸਪੀ ਮੁਖੀ ਸ਼੍ਰੀਮਤੀ ਸੋਮਿਆ ਮਿਸ਼ਰਾ ਜੀ ਉਹਨਾਂ ਨੇ ਇੱਕ ਨਵੇਕਲੀ ਪਹਿਲ ਦੇ ਨਾਮ ਦੀ ਮੁਹਿੰਮ ਚਲਾਈ ਹੈ ਜਿਹਦੇ ਵਿੱਚ ਉਹਨਾਂ ਨੇ ਔਰਤਾਂ ਨੂੰ ਅੱਗੇ ਲਿਆਂਦਾ ਹੈ ਔਰਤਾਂ ਨੂੰ ਆਪਣੇ ਨਾਲ ਲਾਇਆ ਹੈ ਅੱਗੇ ਅੱਜ ਤੱਕ ਕੋਈ ਉਹ ਜੀ ਵਿਲੇਜ ਲੈਵਲ ਤੇ ਕੋਈ ਸੈਮੀਨਾਰ ਜਾਂ ਇਹੋ ਜਿਹੀ ਨਹੀਂ ਬਣੇ ਸੀ ਜਿੱਥੇ ਔਰਤਾਂ ਨੂੰ ਪਹਿਲ ਦਿੱਤੀ ਜਾਂਦੀ ਸੀ ਉਹਨਾਂ ਦਾ ਮੰਨਣਾ ਹੈ ਕਿ ਜੇ ਔਰਤਾਂ ਨੂੰ ਵੀ ਡਰਗ ਦੇ ਖਿਲਾਫ ਠੀਕ ਹੈ ਇੱਕ ਮੰਤਵ ਨੂੰ ਲੈ ਕੇ ਇਸ ਨੂੰ ਜੜੋਂ ਖਤਮ ਕਰਨ ਦੇ ਲਈ ਅੱਗੇ ਆਉਣਾ ਚਾਹੀਦਾ ਹੈ ਕਿਉਂਕਿ ਇੱਕ ਔਰਤ ਦਾ ਪਤੀ ਉਹਦਾ ਲड़का ਜੇਕਰ ਨਸ਼ਾ ਕਰਦਾ ਹੈ ਤਾਂ ਸਭ ਤੋਂ ਪਹਿਲੇ ਔਰਤ ਆਪਣੇ ਘਰ ਪ੍ਰਤੀ ਆਪਣੇ ਰਿਸ਼ਤੇਆ ਪ੍ਰਤੀ ਇਹਦਾ ਤੋਂ ਪ੍ਰਭਾਵਿਤ ਹੁੰਦੀ ਹੈ ਇਸੇ ਤਰ੍ਹਾਂ ਫਿਰੋਜ਼ਪੁਰ ਪੁਲਿਸ ਵੱਲੋਂ ਨਵੇਕਲੀਪੈਲ ਅਤੇ ਪੰਜਾਬ ਲੈਵਲ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀਆਂ ਵਿਲੇਜ ਲੈਵਲ ਡਿਫੈਂਸ ਕਮੇਟੀਆਂ ਬਣਾਈਆਂ ਉਹ ਇੱਕ ਉਪਰਾਲਾ ਹੈ ਔਰ ਅਸੀਂ ਇਸ ਉਪਰਾਲੇ ਦੇ ਨਾਲ ਇਸ ਯਕੀਨ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕ੍ਰਾਈਮ ਨੂੰ ਔਰ ਨਸ਼ੇ ਨੂੰ ਜੜ ਤੋਂ ਖਤਮ ਕਰ ਸਕਾਂ ਸ਼ਹਿਰਾਂ ਦੇ ਵਿੱਚ ਵੀ ਸਰਹੱਦਾਂ ਚੱਲ ਰਹੀਆਂ ਜਾਰੀ ਸ਼ਹਿਰਾਂ 'ਚ ਆਲਰੇਡੀ ਕਮੇਟੀਆਂ ਹੈਗੀਆਂ ਸਾਡੀਆਂ ਠੀਕ ਹੈ ਨਾ ਉਸ ਦੇ ਲੈਵਲ ਦੇ ਚੱਲਦੇ ਹੀ ਉਹਨੂੰ ਅੱਗੇ ਹੋਰ ਅਸੀਂ ਉਹਨਾਂ ਦੇ ਨਾਲ ਤਾਲਮੇਲ ਲਵਦਾਵਾਂ ਸਰ ਫੋਸਪੁਰ ਇੱਕ ਸਰਹੱਦੀ ਇਲਾਕਾ ਹੈ ਇੱਥੇ ਜਿਹੜਾ ਲੋਕਾਂ ਨਾਲ ਵੀ ਜਿਹੜਾ ਤਾਲਮੇਲ ਦੇ ਨਾਲ-ਨਾਲ ਨੰਬਰ ਵੀ ਐਕਸਚੇਂਜ ਕੀਤੇ ਜਾਣਗੇ ਵੀ ਜਲਦਪ੍ਰੰਤ ਸੰਪਰਕ ਕਰ ਸਕਾਂ ਡੈਫੀਨਿਟਲੀ ਜਿਹੜੀਆਂ ਇਹ ਕਮੇਟੀਆਂ ਹੈਗੀਆਂ ਇਹਨਾਂ ਨੂੰ ਆਪਣੇ ਨੰਬਰ ਦਿੱਤੇ ਜਾਣਗੇ ਉਸ ਤੋਂ ਇਲਾਵਾ ਇੱਕ ਨੰਬਰ ਹੋਰ ਜਿਹੜਾ ਹੈਗਾ ਉਹ ਦੇ ਰਹੇ ਹਾਂ ਕਿਸੇ ਨੇ ਆਪਣੀ ਸੂਚਨਾ ਦੇਣੀ ਹੈ ਉਹਨੂੰ ਗੁਪਤ ਰੱਖਣਾ ਹੈ ਤਾਂ ਉਹ ਗੁਪਤ ਕਿ ਜਿਹੜੇ ਸੂਚਨਾ ਦੇਣ ਵਾਲੇ ਨੂੰ ਅਸੀਂ ਅੱਗੇ ਕਰਾਂਗੇ ਸਭ ਤੋਂ ਅੱਗੇ ਪੁਲਿਸ ਹੋਏਗੀ ਪੁਲਿਸ ਇਸ ਜੜ ਨੂੰ ਖਤਮ ਕਰੇਗੀ ਸੂਚਨਾ ਨੂੰ ਗੁਪਤ ਰੱਖਿਆ ਜਾਊਗਾ ਔਰ ਨੰਬਰਾਂ ਦਾ ਵੀ ਆਪਸ ਦੇ ਵਿੱਚ ਐਕਸਚੇਂਜ ਕੀਤੇ ਜਾਣਗੇ